ਕਿਆ?
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ। ਇਹ ਮੇਰੇ ਮਿੱਤਰੋ ਐਂਡਾ ਇਹ ਸਿਖਰ ਔਰ ਨਿਊਜ਼ੀਲੈਂਡ ਦੀਆਂ ਖੇਡਾਂ ਦਾ ਅੱਜ ਲਾਸਟ ਦਿਨ ਹੈ। ਇਹ ਬਈ ਕਹਿੰਦੇ ਰਵੀ ਤੇ ਅੰਕਿਤ, ਕਬੱਡੀ, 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 ਕਬੱਡੀ। ਅੱਜ ਸਿਰੇ ਵਾਲਾ ਟੰਬਾ ਲੋਪੋ ਵਾਲਿਆ।
ਜੱਗੀ ਸਾਹਮਣੇ ਵੇਖਦਾ ਵੀ ਬੁਲਟ ਖੀਰਾਂ ਵਾਲੀ ਹੈ। ਐਨ ਆਰਨੇਤ ਨੇ ਗੱਲ ਕੀਤੀ ਕਿ ਖੀਰਾਂ ਵਾਲੀ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ।
ਮਿੱਤਰਾਂ ਦੇ ਕੱਪ ਤੇ ਪੁਣੇ।
ਦੇਖ ਲੜਕਰੇ ਪੈਂਦੇ। ਨਿਊਜ਼ੀਲੈਂਡ ਵਿੱਚ ਮੰਡੇ ਨੂੰ ਲੋਕੀ ਕੌਡੀ ਦੇ ਮੈਦਾਨਾਂ ਵਿੱਚ ਐਨ ਨਜ਼ਾਰਾ ਲੈਂਦੇ, ਲੈਂਦੇ, ਲੈਂਦੇ।
$200 ਬੁਲਟ ਲਈ ਪ੍ਰੀਤ ਕਹਿੰਦਾ ਪਹਿਲਾਂ ਪੁੱਜਦਾ ਕਰ ਦਿੱਤਾ। ਆਓ ਪ੍ਰੀਤ ਸਵੈਗਰ ਕਹਿੰਦਾ ਵੀ $200 ਬੁਲਟ ਦੇ ਲਈ।
ਸੁਲਤਾਨ, ਸੁਲਤਾਨ ਵੀਰ ਹੈ ਦਿੱਲੀ ਦਾ, ਛੇਤੀ ਨਹੀਂ ਠੱਲੀ ਦਾ, ਐਨ ਸ਼ੂਕ ਦਾ ਤੂਫਾਨ ਹੈ। ਨਿਊਜ਼ੀਲੈਂਡ ਖੇਡੀ ਜਾਂਦਾ ਯਾਰੋ ਸੁਲਤਾਨ ਹੈ। ਨਿਊਜ਼ੀਲੈਂਡ ਖੇਡੀ ਜਾਂਦਾ
ਯਾਰੋ ਸੁਲਤਾਨ ਹੈ।
ਸਿੱਧੀ ਬੈਂਸ ਕਹਿੰਦੇ ਸਾਰੇ ਸਪੋਰਟਰਾਂ ਦਾ ਧੰਨਵਾਦ। ਖੁੱਲਿਆ, ਖੁੱਲਿਆ, ਖੁੱਲਿਆ। ਲੱਗਦਾ ਹੈ 30 ਸਕਿੰਟਾਂ ਵਾਲਾ ਸਮਾਂ ਭੁੱਲਿਆ ਲੱਗਦਾ ਹੈ। ਆਹ ਵੇਖਣਾ ਵੀ ਇਸ ਵੇਲੇ ਸਾਹੋਕੇ ਵਾਲਾ, ਟੱਕਰ ਪੈ ਗਈ ਸ਼ੇਰਾਂ ਦੀ। ਲੋਕੀ ਦੇਖਦੇ ਖੇਡ ਮੈਦਾਨ ਦੇ ਵਿੱਚ ਲਾ ਕੇ ਖੜ ਕੇ। ਵਿਸ਼ਾਲ, ਰਵੀ, ਰਵੀ।
ਨੰਬਰ ਕਿਹਦੇ ਵਿਸ਼ਾਲ?
ਪਲੰਟੀ ਹੈ, SBS ਹੈ, ਉਧਰ ਮਠੱਡਿਆਂ ਵਾਲੇ ਦਾ ਜ਼ੋਰ ਲੱਗਿਆ ਹੋਇਆ ਹੈ। ਆਹ ਰਮਦਾਸ ਵਾਲਾ, ਪਰ ਸੁਲਤਾਨ ਫੜਨਾ ਨਹੀਂ ਕਿਹਾ।
ਹੈ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ ਚਾਰ ਜਾਫੀ SBS club ਦੇ ਹੈ। ਆਓ ਵੇਖਦੇ ਵੀ ਚਾਰਾਂ ਦੇ ਵਿੱਚੋਂ ਕੌਣ ਜੀ ਉਹਨਾਂ ਦਾ, ਬੱਬੀ ਬਰਨਾਲੇ ਹੋਣਾਂ ਦੀ ਖੇਡ ਕਲੱਬ ਦਾ। ਬੁਲਟ ਨੂੰ ਜੱਫਾ, ਬੁਲਟ ਨੂੰ ਜੱਫਾ, ਬੁਲਟ ਨੂੰ ਜੱਫਾ, ਜੱਫਾ। ਲੈ ਵੀ ਕਾਲੇ ਕੌਲਗੜ੍ਹ ਵਾਲੇ ਲਿਆ $200। ਲੈ ਵੀ ਕਾਲੇ ਕੌਲਗੜ੍ਹ ਵਾਲਿਆ, ਲਾ ਦੇ।
ਵਧਿਆ ਹੋਇਆ ਹੈ। ਚਾਰ ਜਾਫੀ ਅਮਰਤ ਭੇਲੂ।
ਲੈ ਵੀ ਅਮਨ, ਇੰਤਜ਼ਾਰ ਮੁੱਕ ਗਿਆ ਹੈ। ਜਦੋਂ ਪਹਿਲਾਂ ਬੋਲਿਆ ਨਾ ਵੀ ਮੱਕੜ ਸਾਹਿਬ ਪੁੱਜਣਗੇ, ਲੋਕਾਂ ਨੇ ਸੋਚਿਆ ਵੀ ਝੂਠ ਹੀ ਮਾਰਦੇ ਆ। ਵੱਡੀ ਸ਼ਖਸੀਅਤ ਹੈ।
ਸਾਹਮਣੇ ਨੌਜਵਾਨ ਧੂੜ ਵਾਲੇ ਨੇ ਖੇਡ ਮੈਦਾਨ ਦੇ ਵਿੱਚ ਪਾ ਦਿੱਤੀ ਹੈ। ਔਰ ਚਾਰ ਜਾਫੀ ਚੱਕੀ ਹੈ, ਨਾਲ ਕਹਿੰਦੇ ਨੌਜਵਾਨ ਬਲਜਿੰਦਰ ਹੈ, ਨਾਲ ਕਹਿੰਦੇ ਨਵ ਵਾਣਾ ਵਾਲਾ ਹੈ ਤੇ ਨਾਲ ਨੌਜਵਾਨ ਗੱਭਰੂ ਇਸ ਵੇਲੇ ਸ਼ੈਲੀ ਹੈ। ਆਹ ਰਮਦਾਸ ਵਾਲਾ ਹੈ। ਕਬੱਡੀ ਕੋਚ ਕਿਸ਼ਨ ਲਾਲ ਮੰਦਰਾਂ ਵਾਲਿਆਂ ਦਾ ਚੰਡਿਆ ਹੋਇਆ ਹੈ। ਕਬੱਡੀ ਕੋਚ ਕਿਸ਼ਨ ਲਾਲ ਮੰਦਰਾਂ ਵਾਲਿਆਂ ਦਾ ਚੰਡਿਆ ਹੋਇਆ ਹੈ। ਐਨ ਮੁੰਡਾ ਚੱਕੀ $200 ਕਮਲ ਤੇ ਮਨਜੋਤ ਤੇ ਬਿੰਦਰ ਦਸਾਂਝ ਵੱਲੋਂ।
ਲੁਧਿਆਣੇ ਨਸ਼ਾ, ਚੰਡੀਗੜ੍ਹ ਆਸ਼ਕੀ, ਆ ਬਠਿੰਡੇ ਵਿੱਚੋਂ ਮੁੱਕਣਾ ਨਹੀਂ ਕਦੇ ਅਸਲਾ। ਐਨ ਚੋਟੀ ਦਾ ਮੈਚ ਹੈ ਮੂਸਾਪੁਰ।
ਵੇਖ ਯਾਰ, ਉਧਰ ਬਲਕਰਨ ਕਲਿਆਣ ਦੀ ਪਾਈ ਹੋਈ ਰੇਡ ਲੱਗ ਗਿਆ ਜੋਰ SBS kabaddi club.
ਏ ਵਾਹ, ਹੋ ਗਿਆ।
ਖੀਰਾਂ ਵਾਲੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਬੁਲਟ, ਹਰਮਨ ਬੁਲਟ, ਤਰਸੇਮ ਪੰਡਾਲ ਦਾ ਪੋਤਾ ਹੈ। ਇਹ ਦੁਨੀਆ ਦਾ ਕਹਿੰਦੇ ਚਹੇਤਾ ਰੇਡਰ ਹੈ, ਇਹ ਵਰਲਡ ਕੱਪ ਦਾ ਵੀ ਬੈਸਟ ਹੈ। ਇਹਦੀ ਦਲੇਰੀ ਦੀਆਂ ਸਿਫਤਾਂ ਹੁੰਦੀਆਂ ਨੇ। ਆਹ ਜੰਡ ਦਾ ਕੀ ਇਸ਼ਾਰਾ ਵੀ ਨੰਬਰ ਬੁਲਟ ਦਾ।
ਮਾਹੌਲ ਬਣ ਗਿਆ। ਫੈਡਰੇਸ਼ਨ ਵੱਲੋਂ ਸਾਰੇ ਦਰਸ਼ਕਾਂ ਦਾ, ਸਾਡੀਆਂ ਮਾਤਾਵਾਂ ਭੈਣਾਂ ਦਾ, ਬੱਚੇ ਬਜ਼ੁਰਗਾਂ ਦਾ ਧੰਨਵਾਦ ਹੈ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਵੱਲੋਂ ਤੇ ਨਿਊਜ਼ੀਲੈਂਡ ਸਿੱਖ ਗੇਮਾਂ ਦੀ ਸਾਰੀ ਪ੍ਰਬੰਧਕ ਕਮੇਟੀ ਵੱਲੋਂ। ਆਹ ਲਲਕਾਰੇ ਵੱਜਦੇ ਆ।
ਐਨ ਕਹਿੰਦੇ ਦੂਜੀ ਰੇਡ ਇਸ ਵੇਲੇ $500 ਵਾਲੀ ਬਾਟਰੀ ਵਾਲੇ ਬਲਪ੍ਰੀਤ ਹੋਣੀ, ਬਿੱਲੇ ਹੋਣੀ, ਮਨਦੀਪ ਹੋਣੀ, ਐਨ ਕਹਿੰਦੇ ਮਾਲ ਕਰਨੀ ਰੇਡ ਮੀਕਿਆ ਕਰਨੀ ਫਿਰ ਤਿਆਰ।
ਆਓ ਸਾਹਮਣੇ ਕਹਿੰਦੇ ਬਲਕਰਨ ਕਬੱਡੀ ਪਾਉਣ ਦੇ ਲਈ ਵਧਿਆ ਆਇਆ। ਇੱਕ ਪਾਸੇ ਅਮਰ ਤੇ ਕਹਿੰਦੇ ਉੱਭਿਆਂ ਵਾਲਾ, ਨਾਲ ਕਹਿੰਦੇ ਨੌਜਵਾਨ ਭੇਲੂ ਬਰਸਾਲਪੁਰੀਆ, ਨਾਲ ਕਹਿੰਦੇ ਨੌਜਵਾਨ ਰਾਹੁਲ ਹੈ। ਇਹਦਾ ਸਾਹੋ ਕੇ ਪਿੰਡ ਹੈ, ਮੈਨੂੰ ਲੱਗਦਾ ਮੋਗੇ ਤੋਂ 40 ਕੁ ਕਿਲੋਮੀਟਰ ਹੋਣਾ। ਉਹ ਪੜਾਕੇ ਓਏ ਬਿੰਦਰਾ ਜੀ ਯੂਨਾਈਟਿਡ ਤੋਂ ਨੇ, ਉਹ $100 ਪੁੱਜਦਾ ਕਰਦੇ ਆ।
ਚੜਤੇ ਜਿਉਂਦੇ, ਚੜਤੇ ਜਿਉਂਦੇ।
ਜੱਸੀ ਧੂੜ ਦੇ ਲਈ ਪਿਆਰ ਨੇ। ਮੱਕੜ ਸਾਹਿਬ ਨੂੰ ਦੁਨੀਆ ਚਾਹੁੰਦੀ ਹੈ, ਮਿਹਰ ਕਰੇ ਪ੍ਰਮਾਤਮਾ, ਇਹ ਸੱਚੀ ਆਵਾਜ਼ਾਂ ਬੁਲੰਦ ਰਹਿਣ। ਨੰਬਰ ਬੁਲਟ ਜੋੜਦਾ ਹੋਇਆ ਆਪਣੀ ਟੀਮ ਦਾ।
ਵਾਹ, ਸਾਹਮਣੇ ਮੇਰੇ ਵੀਰੋ ਬੁਲਟ, ਬੁਲਟ, ਦੁੱਗ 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 ਦੁੱਗ। ਸੁੱਖੇ ਸ਼ੋਕਰ ਨੂੰ ਮਾਣ ਹੈ ਕਹਿੰਦੇ ਇਸ ਨੌਜਵਾਨ ਦੀ ਖੇਡ ਤੇ। ਰਣਜੀਤ ਰਾਏ ਲਈ, ਕਮਲ ਮਨਜੋਤ ਲਈ, ਮੱਠਾ ਕਹਿੰਦੇ ਦੀਪ ਲਈ, ਹੀਰਾ ਭਰਾਵਾਂ ਲਈ। ਐਨ ਮੀਕੇ ਢਿੱਲੋਂ ਨੇ ਤਗੜਾ ਨੰਬਰ ਜੋੜ ਗਿਆ। ਸਾਹਮਣੇ ਸੁਲਤਾਨ।
ਆਓ ਸਾਹਮਣੇ ਕਹਿੰਦੇ ਸੁਲਤਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਮੇਰੇ ਮਿੱਤਰੋ, ਦੁਨੀਆ ਗੱਲਾਂ ਕਰਦੀ ਹੈ ਵੀ ਸੁਲਤਾਨ ਤੇ ਸੁਲਤਾਨ ਹੈ, ਇਹਦਾ ਕੋਈ ਤੋੜ ਨਹੀਂ, ਇਹਦਾ ਕੋਈ ਤੋੜ ਨਹੀਂ, ਇਹ ਇਨਸਾਨ ਵੀ ਬਹੁਤ ਘੈਂਟ ਹੈ। ਪਰ ਇੱਧਰ ਕਹਿੰਦੇ ਬਲਕਰਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਅਵਤਾਰ ਸਿੰਘ ਜੀ ਤਾਰੀ ਵੱਡੀ ਸ਼ਖਸੀਅਤ ਹੈ। ਰਣਜੀਤ
ਕਹਿੰਦੇ ਕਾਲੇ ਸੰਘੇ ਵਾਲਾ ਮਿਲਣ ਹੈ, ਪਰ ਨੰਬਰ ਧਾਵੀ ਦਾ ਵਿਸ਼ਾਲ ਦੀ ਰੇਡ ਵੀ ਕਿਉਂ
ਆਓ ਸਾਹਮਣੇ ਕਹਿੰਦੇ ਵਿਸ਼ਾਲ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਮੇਰੇ ਮਿੱਤਰੋ, ਚਾਰੇ ਪਿਆਰ ਵਰਤਾਰ ਨੇ। ਆਓ ਪੱਟਾਂ ਦੇ ਥਾਪੀਆਂ ਵੱਜਦੀਆਂ ਨੇ। ਇਹਦਾ ਸਾਹੋ ਕੇ ਪਿੰਡ ਹੈ, ਇਹਦਾ ਸਾਹੋ ਕੇ
ਹੋ ਗਈ ਮੇਰੇ ਵੀਰੋ, ਠਾ ਠਾ ਹੋ ਗਈ ਮੇਰੇ ਵੀਰੋ। ਹਾਏ ਕਿ ਮਾਲਵੇ ਦਾ ਜੱਟ ਜੱਟ ਵੈੜ ਬੱਲੀਏ, ਇਹ ਸਾਹੋ ਗਿਆ ਰਵੀ, ਰਵੀ ਮੀਕਿਆ ਧੰਨ ਧੰਨ ਅਗਲੇ ਦੀ। ਔਰ ਕਹਿੰਦੇ ਰੱਬ ਵੀ ਉਹ ਸਾਥ ਦਿੰਦਾ ਹੈ। ਆਹ ਤੇ ਗੱਲ ਤੋਂ ਗੱਲ ਕਰਦੇ ਆ। ਸਾਹਮਣੇ ਨੌਜਵਾਨ ਦੀ ਕੀਤੀ ਹੋਈ ਕੋਸ਼ਿਸ਼, ਨੰਬਰ ਧਾਵੀ ਦਾ। ਤਾਰੀ ਟਰੰਗੇ ਦਾ ਨਾ ਕੌਡੀ ਵਿੱਚ ਟੌਪ ਤੇ ਰਹਿਣਾ।
ਆਓ ਤਾਰੀ ਟਰੰਗੇ ਦਾ ਪਿਆਰ ਹੈ, ਸਤਿਕਾਰ ਹੈ, ਦੁਆਵਾਂ ਨੇ। ਇਧਰ ਤੀਰ ਸਿੰਘ ਜੀ ਟਵਾਲ ਸਾਹਿਬ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਤਾਰੀ ਟਰੰਗੇ ਜੀ। ਆਓ ਦੇਖੋ ਸਾਹਮਣੇ ਅਮਰ ਆ ਫਿਰ।
ਰਾਣਾ ਹੈਦਰ ਇਸ ਵੇਲੇ ਕਹਿੰਦੇ ਤਗੜਾ। ਨਾਲ ਕਹਿੰਦੇ ਨੌਜਵਾਨ ਮੇਰੇ ਵੀਰੋ ਮਨਦੀਪ ਦਿਆਲਪੁਰੀਆ, ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਹਮਣੇ ਕਲਿਆਣਾ ਵਾਲਾ, ਜ਼ਿਲ੍ਹੇ ਬਠਿੰਡੇ ਵਾਲਾ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਨੌਜਵਾਨ ਸਾਹੋਕੇ ਵਾਲਾ ਖੁੱਲਿਆ ਲੱਗਦਾ ਹੈ?
ਆਓ ਸਾਹੋਕੇ ਵਾਲਾ ਖੁੱਲਿਆ ਲੱਗਦਾ ਹੈ। ਕਹਿੰਦੇ ਕਾਸ਼ੀਪੁਰ ਪਿੰਡ ਹੈ। ਇਹ ਵੱਡੇ ਮਾਲੜੇ, ਇੱਕ ਲਹਿੰਦਿਓਂ, ਇੱਕ ਚੜ੍ਹਦਿਓਂ, ਇੱਕ ਲਹਿੰਦਿਓਂ, ਇੱਕ ਚੜ੍ਹਦਿਓਂ, ਇੱਕ ਲਹਿੰਦਿਓਂ, ਇੱਕ ਚੜ੍ਹਦਿਓਂ।
ਨੌਜਵਾਨ ਗੱਭਰੂ ਇਸ ਵੇਲੇ ਅੰਕਿਤ ਮੇਰੇ ਵੀਰੋ ਲਾਠ ਵਾਧਾ ਹੋਇਆ ਹੈ। ਸਾਹਮਣੇ ਕੋਸ਼ਿਸ਼ ਕੀਤੀ ਨੌਜਵਾਨ ਭੇਲੂ ਨੇ, ਖੇਡਿਆ ਪੁੱਤ ਦੀ ਚੜ੍ਹਤ ਵੀ ਪਾਉਂਦਾ ਹੈ ਰੇਡ ਨਾਲ ਪੂਰੀ ਇਹ ਮੜਕ ਵੀ ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ।
ਬੱਚੇ ਸਾਹਮਣੇ ਇਸ ਵੇਲੇ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰੇ ਤਿਆਰ ਬਰ ਤਿਆਰ ਨੇ। ਆਓ ਪੱਟਾਂ ਤੇ ਥਾਪੀਆਂ ਵੱਜਦੀਆਂ ਨੇ। ਆਓ ਮੁੰਡੇ ਦੀਪੂ ਵਰਗੇ, ਗੁਰਜੰਟ ਹੋਣੀ, ਕਰਮੂ ਵਾਲੇ ਦਾ ਬਿੱਲਾ, ਮਨਦੀਪ ਕੂਨਰ, ਕੁਲਜੀਤ ਰਾਣੇ ਵਾਲਾ।
ਦਾ ਵੱਡਾ ਯੋਗਦਾਨ ਹੈ ਇਸ ਖੇਡ ਕਲੱਬ ਲਈ। ਸਾਹਮਣੇ ਨੌਜਵਾਨ ਦਾ ਬੋਲਿਆ ਹੋਇਆ ਧਾਵਾ, ਕੌਣ ਠੱਲਦਾ ਮੇਰੇ ਵੀਰੋ?
ਆਓ ਸਾਹਮਣੇ ਕੌਣ ਠੱਲਦਾ? ਰਵੀ ਸਾਹੋਕੇ ਵਾਲਾ ਨੌਜਵਾਨ, ਇਹ ਪੱਕੇ ਤੌਰ ਤੇ ਕੈਨੇਡਾ ਦੇ ਸਿਟੀ ਰਵੀ ਸਾਹੋਕੇ ਵਾਲਾ। ਪਰ ਆ ਕਹਿੰਦੇ ਇਸ ਵੇਲੇ ਰੇਡ ਜੱਸੀ ਦੀ ਪੈ ਰਹੀ ਹੈ। ਇਧਰ ਹਰਪ੍ਰੀਤ ਪਤੀਨੋ ਪੀਜੇ ਵਾਲਾ, ਉੱਥੇ ਅੱਜ ਕੁਲਦੀਪ ਮਾਨਕ ਹੋਣੀ, ਬਸ਼ੀਰ ਹੋਣੀ, ਸ਼ਰਮਾ ਜੀ ਵੀ ਪੁੱਜੇ
ਮੇਰੇ ਵੀਰੋ, ਬੁਲਟ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੈ। ਤਾਰਾ ਸਿੰਘ ਜੀ ਬੈਂਸ ਕਹਿੰਦੇ ਵੀ ਸਾਰੇ ਸਪੋਰਟਰਾਂ ਦਾ ਧੰਨਵਾਦ ਕਰ ਲਿਓ। ਆਹ ਰਾਹੁਲ ਹੈ ਖੜਕ ਭਾਨੋ ਵਾਲਾ, ਐਨ ਕਹਿੰਦੇ ਹੁੰਦੇ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫੇ
ਆਵਾਜ਼ ਤੇਰੀ ਸਿਆਣ ਚ ਆਈ ਲੈ, ਮਿਹਰ ਕਰੇ ਪ੍ਰਮਾਤਮਾ, ਪਰ ਮੱਕੜ ਸਾਹਿਬ ਨੇ ਅੜੇ ਗੱਡੇ ਕੱਢੇ ਆ ਕਿ ਕਬੱਡੀ, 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 ਕਬੱਡੀ। ਆ ਕਹਿੰਦੇ ਬਾਈ ਸੁੱਖੇ ਦੇ ਪਿੰਡਾਂ ਦਾ ਇਹ ਮਲਸੀਆਂ ਵਾਲਾ।
ਭੁਪਿੰਦਰ ਕੋਹਲੀ ਤੇ ਨਾਲ ਲੱਖਾ ਬਡਾਲਾ ਫਾਟਕ, ਕੁਲਦੀਪ ਸੰਘੇੜਾ ਜੀ ਤੇ ਸਾਡੇ ਜੱਸ ਹੋਣਾਂ ਵੱਲੋਂ ਐਨ $300 ਬਾਟਨੀ ਕਲੱਬ ਵਾਲੇ ਮਾਣ ਕਰ ਰਹੇ ਭੁਪਿੰਦਰ ਕੋਹਲੀ ਹੋਣੀ। ਹਾਂ, 500 ਡਾਲਰ ਹੈ, 500 ਬਾਟਨੀ ਵੱਲੋਂ।
ਵਿੱਕੀ ਬਰਾੜ। ਵਿੱਕੀ ਬਰਾੜ ਸਾਹੋਕੇ, ਉਹਨਾਂ ਵੱਲੋਂ $100 ਜੇ ਟਰੰਗੇ ਦੀ ਟੀਮ ਦੇ ਲਈ ਪੁੱਜਦਾ ਹੋਇਆ ਹੈ। ਧੰਨਵਾਦ ਹੈ। ਆਓ ਸਾਹਮਣੇ ਰੇਡ ਪੈ ਗਈ ਅਮਨ, ਆ ਫਿਰ।
ਲਓ ਸਾਹਮਣੇ, ਵਾਹ ਓਏ ਨੌਜਵਾਨਾਂ, ਨਹੀਂ ਰੀਸਾਂ ਤੇਰੀਆਂ। ਕਰਦਾ ਹੈ। ਆਓ ਕੌਣ ਵੇਖਦਾ ਵੀ ਇਸ ਵੇਲੇ
ਬਲਕਰਨ, ਬਲਕਰਨ ਸਿੱਖ ਖੇਡਾਂ ਦੀ ਐਡਮਿਨ।
ਰੱਬ ਜੋ ਕਰਦਾ ਹੈ, ਚੰਗਾ ਹੀ ਕਰਦਾ। ਤੀਰਥ ਅਟਵਾਲ ਗੁੱਸੇ ਹੋ ਕੇ ਖੜਾ, ਪੰਗਾ ਹੀ ਕਰਦਾ ਹੈ। ਰੱਬ ਜੋ ਕਰਦਾ ਚੰਗਾ ਹੀ ਕਰਦਾ। ਆਹ ਵੇਖ ਨਜ਼ਾਰਾ, ਆਹ ਸੁਲਤਾਨ ਇਸ ਵੇਲੇ ਤਗੜਾ ਨੰਬਰ ਜੋੜਦਾ ਹੋਇਆ ਹੈ।
ਅਮਨ ਲੋਪੋ ਜੀ ਦਾ ਧੰਨਵਾਦ ਹੈ। ਲਹਿੰਦੇ ਪੰਜਾਬ ਵਾਲੇ ਦੀ ਕਬੱਡੀ ਪੈ ਰਹੀ ਹੈ। ਪਰਲੀ ਕੰਨੀ ਤੇ ਮਾਝੇ ਦਾ ਮਝੈਲ ਹੈ, ਨਾਲ ਕਹਿੰਦੇ ਨਵ ਅਵਾਨ ਹੈ, ਮਿਲਨ ਹੈ, ਮਾਝੇ ਵਾਲਾ, ਮਾਝੇ ਵਾਲਾ, ਮਾਝੇ ਵਾਲਾ ਮੇਰੇ ਮਿੱਤਰੋ।
ਵਾਕਾ ਮੇਰੇ ਉਹਨਾਂ ਦੇ ਨਾਲ।
ਲੈ ਵੀ ਤੈਨੂੰ ਸਰਦਾਰ ਬਲਵੀਰ ਸਿੰਘ ਜੀ ਤੇ ਨਾਲ ਉਹਨਾਂ ਦੇ ਬਾਈ ਗੁਰਵਿੰਦਰ ਗੈਰੀ ਗਿੱਲ ਸਾਡੇ, ਉਹਨਾਂ ਵੱਲੋਂ $500 ਹੈ। ਰਾਹੁਲ ਹੈ, ਗੱਲਾਂ ਟਿਕਾਣੇ ਲੱਗੀਆਂ ਨੇ। ਸਾਹੋਕੇ ਵਾਲਾ, ਸਾਹੋਕੇ ਵਾਲਾ।
ਭੱਜ ਗਿਆ ਗੱਭਰੂ, ਭੱਜ ਗਿਆ।
SBS kabaddi club ਦੇ ਵੱਲੋਂ ਤੀਰਥ ਅਟਵਾਲ ਸਾਹਿਬ ਦੀ ਟੀਮ ਗੱਲਾਂ ਤਾਰੀ ਟਰੰਗੇ ਦੀਆਂ ਨੇ, ਸੁੱਖੇ ਵਲਸੀਆਂ ਦੀਆਂ, ਮਨਜੋਤ ਤੇ ਕਮਲ, ਸਾਰੇ ਭਰਾਵਾਂ ਦਾ ਧੰਨਵਾਦ। ਹੈਪੀ ਹੀਰਾ, ਚਰਨਜੀਤ ਹੀਰਾ।
ਸੁਲਤਾਨ, ਸੁਲਤਾਨ।
ਕੋਈ ਐਤਵਾਰ।